ਜਾਪਾਨੀ ਸ਼ੀਟ ਦੀਆਂ ਚੁਗਾਠਾਂ। ਦੋਸਤੋ, ਵਰਕਸ਼ਾਪਾਂ ਬੜੀਆਂ ਦੇਖੀਆਂ ਹੈ। ਅੱਜ ਆਪਾਂ ਪਹੁੰਚ ਚੁੱਕੇ ਹਾਂ ਰਾਜਪੁਰਾ ਸ਼ਹਿਰ ਦੇ ਵਿੱਚ, dasmesh steel ਐਗਰੀਕਲਚਰ works, Rajpura Patiala road ਦੇ ਉੱਪਰ ਸਥਿਤ ਹੈ ਇਹ ਵਰਕਸ। ਇਥੋਂ ਦੂਰ ਦੁਰਾਡੇ ਚੁਗਾਠਾਂ ਬਣ ਕੇ ਜਾਂਦੀਆਂ, ਜਾਪਾਨੀ ਸ਼ੀਟ ਦੀਆਂ ਚੁਗਾਠਾਂ। ਅੱਜ ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਦੀਆਂ ਚੁਗਾਠਾਂ ਇੱਥੇ ਬਣਾਈਆਂ ਜਾਂਦੀਆਂ, ਕਿਉਂ ਇੱਥੇ ਦੂਰ ਦੁਰਾਡੇ ਤੋਂ ਗਾਹਕ ਆਉਂਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਦਸਮੇਸ਼ ਸਟੀਲ ਐਗਰੀ ਵਰਕਸ ਵਾਲਿਆਂ ਓਨਰ ਨਾਲ ਗੱਲਬਾਤ ਆਪਾਂ ਕਰਦੇ ਹਾਂ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਆਫਿਸ ਦੇ ਵਿੱਚ, ਦਫ਼ਤਰ ਦੇ ਵਿੱਚ, ਦਸਮੇਸ਼ ਸਟੀਲ ਐਗਰੀਕਲਚਰ ਵਰਕਸ ਰਾਜਪੁਰਾ ਸ਼ਹਿਰ ਦੇ ਵਿੱਚ। ਆਪਣੇ ਨਾਲ ਬਿੱਟੂ ਜੀ ਨੇ, ਬਿੱਟੂ ਜੀ ਨਾਲ ਗੱਲਬਾਤ ਕਰਦੇ ਹਾਂ, ਜਾਣਕਾਰੀ ਪ੍ਰਾਪਤ ਕਰਦੇ ਹਾਂ ਜਾਪਾਨੀ ਸ਼ੀਟ ਦੀਆਂ ਚੁਗਾਠਾਂ ਦੇ ਬਾਰੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਹਾਡਾ ਜਿਹੜਾ ਮਟੀਰੀਅਲ ਹੈ, ਤੁਸੀਂ ਤਿਆਰ ਕਰਦੇ ਹੋ ਚੁਗਾਠਾਂ, ਦੂਰ ਦੂਰ ਤੋਂ ਗਾਹਕ ਕਿਉਂ ਆਉਂਦੇ ਨੇ? ਸਸਤੇ ਕਰਕੇ ਜਾਂ ਕੁਆਲਿਟੀ ਕਰਕੇ?
ਆਪਣੇ ਇੱਕ ਤਾਂ ਜੀ ਮਾਲ ਦੇ ਵਿੱਚ ਕੁਆਲਿਟੀ ਬਹੁਤ ਵਧੀਆ ਜੀ।
ਜੀ।
ਇੱਕ ਆਪਣਾ ਮਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸ਼ੁਰੂ ਕਰਨ ਲੱਗੇ ਤੇ ਇੱਥੇ ਪਟਿਆਲੇ ਜੀ ਹੋ ਗਿਆ ਜੀ, ਮੋਹਾਲੀ ਹੋ ਗਿਆ, ਰਾਜਪੁਰਾ, ਇੱਧਰ ਆਪਣੇ ਅਸੀਂ ਇਹ ਤਿਆਰ ਕਰਨ ਲੱਗੇ ਸੀਗੇ ਜੀ।
ਅੱਛਾ ਜੀ।
ਇਹ ਪਹਿਲਾਂ ਉੱਧਰ ਸਭ ਤੋਂ ਪਹਿਲਾਂ ਸਰਸਾ ਸਾਈਡ, ਡੱਬਵਾਲੀ, ਬਠਿੰਡੇ ਤੋਂ ਅੱਗੇ ਬਠਿੰਡੇ ਸਾਈਡ ਹੋ ਗਿਆ ਸੀਗਾ, ਇੱਧਰ ਤਿਆਰ ਕਰਦੇ ਜੀ। ਹੌਲੀ ਹੌਲੀ ਅਸੀਂ ਕੁਆਲਿਟੀ ਬਣਾਉਂਦੇ ਗਏ, ਮਾਲ ਬਹੁਤ ਸਾਫ ਸੁਥਰਾ ਤੇ ਰੇਟ 'ਚ ਵੀ ਬਹੁਤ ਸਾਡਾ ਫਰਕ ਆ ਜੀ।
ਜੀ।
ਤੇ ਤਿੰਨ ਤਰ੍ਹਾਂ ਦਾ ਮਸ਼ੀਨ, ਪਹਿਲਾਂ ਤਾਂ ਅਸੀਂ ਬੈਂਡਿੰਗ ਮਸ਼ੀਨ ਦਾ ਮਾਲ ਲਾਉਂਦੇ ਆ ਜੀ।
ਜੀ।
ਉਹ ਵੀ ਹੁਣ ਵੀ ਚੱਲਦਾ, ਪਹਿਲਾਂ ਵੀ ਚੱਲਦਾ ਸੀ। ਹੁਣ CNC ਮਾਲ ਵੀ ਚੱਲਦਾ ਜੀ ਸਾਡੇ ਕੋਲ।
ਓਕੇ।
ਹੁਣ CNC ਮਾਲ ਵੀ ਲਾਉਂਦੇ ਆ। ਇੱਕ ਟਾਟਾ ਦੇ ਰੋਲ ਆਉਂਦੇ ਆ, ਉਹ ਆਪਣੀ ਮਸ਼ੀਨ ਨਾਲ ਅਸੀਂ ਬੈਂਡ ਕਰਕੇ ਦਿੰਦੇ ਆ ਜੀ। ਤੇ ਉਹ ਮਾਲ ਚੁਗਾਠਾਂ ਜੋੜਦੇ ਆ। ਤੇ ਬੰਦੇ ਵੀ ਸਾਡੇ ਕੋਲ ਪੁਰਾਣੇ ਨੇ, ਪੁਰਾਣੇ ਬਠਿੰਡੇ ਸਾਈਡ ਦੇ ਵੀ, ਹੁਣ ਤੱਕ ਵੀ ਮੇਰੇ ਕੋਲ ਵਰਕਰ ਹੈ ਮੁੰਡੇ ਸਾਰੇ ਬਠਿੰਡੇ ਸਾਈਡ ਦੇ ਆ ਜੀ। ਤੇ ਬਹੁਤ ਵਧੀਆ ਕੁਆਲਿਟੀ ਦਿੰਦੇ ਆ, ਤਾਂ ਲੋਕ ਸਾਡੇ ਕੋਲ ਕਹਿੰਦੇ ਵੀ ਅਸੀਂ ਇਹ ਕੁਆਲਿਟੀ ਲੈਣੀ ਆ। ਅਸੀਂ ਜਿਹੜੀ ਕੁਆਲਿਟੀ ਕਹਿੰਦੇ ਅਸੀਂ ਉਹ ਕੁਆਲਿਟੀ ਤਿਆਰ ਕਰਕੇ ਦਿੰਦੇ ਆ।
ਜੀ।